ਲੁਧਿਆਣਾ ਦੇ ਜਵੱਦੀ ਨਹਿਰ ਦੇ ਵਿੱਚੋਂ ਲਾਸ਼ ਵੇਖਣ ਦੇ ਨਾਲ ਇਲਾਕੇ 'ਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਇੱਥੇ ਵੀ ਦੱਸ ਦਈਏ ਕਿ ਨਹਿਰ ਦੇ ਵਿੱਚ ਪਾਣੀ ਛੱਡਿਆ ਗਿਆ ਤੇ ਪਾਣੀ ਆਉਣ ਤੋਂ ਬਾਅਦ ਨਹਿਰ 'ਚ ਰੁੜਦੀ ਇੱਕ ਲਾਸ਼ ਵਿਖਾਈ ਦਿੱਤੀ। ਇਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਕਿਹਾ ਕਿ ਉਹਨਾਂ ਵੱਲੋਂ ਗੋਤਾਖੋਰਾਂ ਨੂੰ ਬੁਲਾਇਆ ਗਿਆ ਤੇ ਲਾਸ਼ ਨੂੰ ਬਾਹਰ ਕਢਵਾ ਕੇ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਸ਼ਨਾਖਤ ਹੋਏਗੀ। ਉਹਨਾਂ ਕਿਹਾ ਕਿ ਪਾਣੀ ਦਾ ਬਹਾਵ ਤੇਜ਼ ਹੈ, ਜਿਸ ਕਰਕੇ ਲਾਸ਼ ਅੱਗੇ ਰੁੜ ਗਈ ਤੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਭਾਜੀ, ਕੀ ਕੀ ਹੋਇਆ ਜੀ ਜਵੱਦੀ ਪੁਲ ਤੇ ਜਿਹੜਾ ਹੁਣ ਖੜੇ ਹੋ?
ਇੱਕ ਇਨਫੋਰਮੇਸ਼ਨ ਆਈ ਸੀ ਜਵੱਦੀ ਨਹਿਰ ਪੁਲ ਤੇ ਉਰੇ ਇੱਕ ਡੈੱਡ ਬੋਡੀ ਝਾਲਾਂ ਦੇ ਵਿੱਚ ਫਸੀ ਹੋਈ ਸੀਗੀ। ਜਦੋਂ ਅਸੀਂ ਮੌਕੇ ਤੇ ਪਹੁੰਚੇ, ਇੱਥੇ ਗ੍ਰਿਡ ਦੀ ਲਾਈਟ ਗਈ ਸੀ। ਜਦੋਂ ਲਾਈਟ ਆਈ, ਪਾਣੀ ਦਾ ਵਹਾਅ ਘਟਣ ਨਾਲ ਉਹ ਡੈੱਡ ਬੋਡੀ ਅੱਗੇ ਰੁੜ ਕੇ ਚਲੀ ਗਈ ਜੀ।
ਕਿੰਨੀਆਂ ਡੈਡ ਬੋਡੀਆਂ ਸੀ?
ਸਰ, ਇੱਥੇ ਜਦੋਂ ਆਏ ਅਸੀਂ, ਇੱਕ ਡੈੱਡ ਬੋਡੀ ਸਾਨੂੰ ਆਇਡੈਂਟੀਫਾਈ ਹੋਈ ਆ ਜੀ। ਜੀ ਸਰ।
ਵੱਡੀ ਗਿਣਤੀ 'ਚ ਇਕੱਠੇ ਹੋਏ ਸੀ, ਸਹਿਮ ਦਾ ਮਾਹੌਲ, ਪਤਾ ਲੱਗਿਆ ਕਿਹਦੀ ਬਾਡੀ ਹੈ, ਕਿੱਥੋਂ ਆਈ ਹੈ?
ਅਨਨੋਨ, ਅਨਨੋਨ ਸਰ।
ਅਜੇ ਆਇਡੈਂਟੀਫਿਕੇਸ਼ਨ?
ਨਹੀਂ, ਇਹ ਸਰ
ਕਿੰਨੇ ਦਿਨ ਪੁਰਾਣੀ ਲੱਗਦੀ ਹੈ ਜੀ?
ਸਰ, ਇਹਦਾ ਕੋਈ ਆਈਡੀਆ ਆਪਾਂ ਕਹਿ ਨਹੀਂ ਸਕਦੇ, ਉਹ ਤਾਂ ਪੋਸਟਮਾਰਟਮ ਹੀ ਦੱਸ ਸਕਦਾ ਵਾ।
ਮੰਗਾਏ ਗਏ ਨੇ ਕੱਢਣ ਲਈ?
ਗੋਤਾਖੋਰ ਸਰ ਹੈ ਨਹੀਂ ਸੀ ਇੱਥੇ ਮੌਕੇ ਤੇ ਮੌਜੂਦ ਕੋਈ ਵੀ ਪਬਲਿਕ ਗੈਦਰਿੰਗ। ਹਾਂਜੀ, ਸਾਨੂੰ ਹੁਣੇ ਪਤਾ ਲੱਗਿਆ ਜੀ ਸਰ, ਜਦੋਂ ਪਤਾ ਲੱਗਿਆ ਨਾਲ ਹੀ ਸੀ ਆ ਗਏ ਸੀਗੇ।
ਬਰਾਮਦ ਕਰ ਲਈ ਹੈ ਬੋਡੀ?
ਬਾਡੀ ਇਹ ਦੁੱਗਰੀ ਆਪਣੇ ਜਵੱਦੀ ਨਹਿਰ ਪੁਲ ਆ ਸਰ।
ਕਿਹੜੀ ਜਗ੍ਹਾ ਕਿਹੜੀ ਹੈ? ਜਵੱਦੀ ਨਹਿਰ ਪੁਲ ਤੇ?
ਹਾਂਜੀ ਸਰ।
ਝਾਲਾਂ ਦੇ ਉੱਤੇ ਵਿੱਚ ਫਸੀ?
ਚਾਲਾਂ 'ਚ, ਚਾਲਾਂ 'ਚ।
ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਕੁਛ ਅੰਦਾਜ਼ਾ?
ਨੌਜਵਾਨ ਸੀ ਲੜਕਾ।
ਨੌਜਵਾਨ।
ਲੜਕਾ ਸੀ।
ਕਾਰਨ ਸਮਝ ਆਇਆ ਵੀ ਕੀ ਕਾਰਨ?
ਨਹੀਂ ਸਰ, ਇਹ ਤਾਂ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਹੈ।
ਬੰਦੇ ਦੇ ਕਿ ਨਹੀਂ ਜੀ?
ਨਜ਼ਰ ਨਹੀਂ ਸੀ ਆ ਰਹੀ।
ਅੱਛਾ, ਲੱਗਦਾ ਕਿ ਜਿਵੇਂ ਲੱਗਦਾ ਵੀ ਨਹਾਉਣ ਨੂਣ ਗਿਆ, ਉਹ ਨਾਲ ਹਾਦਸਾ ਵਾਪਰ ਗਿਆ, ਇਹੋ ਜਿਹਾ ਲੱਗਦਾ?
ਇਹ ਸਰ ਪੋਸਟਮਾਰਟਮ ਰਿਪੋਰਟ ਹੀ ਦੱਸ ਸਕਦੀ ਆ ਬੋਡੀ ਆਪਾਂ ਆਇਡੈਂਟੀਫਾਈ। ਅੱਗੇ ਰੁੜ ਜਾ ਅੱਗੇ।
ਵੈਸੇ
ਪਾਣੀ ਦੇ ਪ੍ਰੈਸ਼ਰ ਨਾਲ ਬੋਡੀ ਅੱਗੇ ਚਲ ਗਈ ਆ।
ਬੁਲਾਏ ਜਾ ਰਹੇ ਆ?
ਗੋਤਾਖੋਰ ਸਰ ਮੌਕੇ ਤੇ ਹਾਲ ਦੀ ਘੜੀ ਹੈ ਨਹੀਂ ਸੀ ਮੌਕੇ ਤੇ।
ਸਰ, ਪ੍ਰਸ਼ਾਸਨ ਵੱਲੋਂ ਜਿਹੜੀ ਆ ਅਪੀਲ ਵੀ ਕੀਤੀ ਗਈ ਸੀ, ਪ੍ਰਸ਼ਾਸਨ ਵੱਲੋਂ ਆਦੇਸ਼ ਜਾਰੀ ਕੀਤੇ ਸੀ ਸਖਤ ਕਿ ਨਹਿਰਾਂ 'ਚ ਲੋਕ ਨਹੀਂ ਨਹਾਉਣਗੇ, ਪਰ ਫਿਰ ਵੀ ਨਹਾਉਂਦੇ ਨੇ, ਕਿਤੇ ਨਾ ਕਿਤੇ ਹਾਦਸੇ ਵਾਪਰ ਰਹੇ ਨੇ। ਲੱਗਦਾ ਕਿ ਲੋਕਾਂ ਨੂੰ ਜਿਹੜਾ ਵਾ ਇਸ ਨੂੰ ਲੈ ਕੇ ਸੁਚੇਤ ਹੋਣਾ ਚਾਹੀਦਾ?
ਸਰ, ਇਹਦੇ ਵਿੱਚ ਲੋਕਾਂ ਨੂੰ ਬਹੁਤ ਅਵੇਅਰ ਹੋਣ ਦੀ ਜ਼ਰੂਰਤ ਵਾ, ਕਿਉਂਕਿ ਨਹਿਰ ਦਾ ਪਾਣੀ ਗਹਿਰਾ ਵਾ, ਲੋਕ ਨਹਾਉਂਦੇ ਆ ਗਰਮੀ ਕਰਕੇ ਤੇ ਮਰੋ ਪਾਣੀ ਦਾ ਵਹਾਅ ਹੋਣ ਕਰਕੇ ਲੋਕ ਰੁੜ ਜਾਂਦੇ। ਇਸ ਕਰਕੇ ਲੋਕਾਂ ਨੂੰ ਇਹ ਸੋਚਣਾ ਚਾਹੀਦਾ ਵੀ ਉਹ ਆਪਣੇ ਘਰ ਦੇ ਵਿੱਚ ਹੀ ਨਹਾਉਣਾ।
ਲੱਗਦਾ ਕਿ ਕੋਈ ਕਾਨੂੰਨੀ ਕਾਰਵਾਈ ਵੀ ਇਹਦੇ ਤੇ ਬਣਦੀ ਹੈ ਜੇਕਰ ਕੋਈ ਨਹਾਉਂਦਾ ਫੜਿਆ ਗਿਆ ਤਾਂ?
ਸਰ, ਜੇ ਮੌਕੇ ਤੇ ਸਰ।
ਅੱਛਾ, ਠੀਕ ਹੈ ਸਰ, ਧੰਨਵਾਦ। ਤੇ ਇੱਥੇ ਕਿਹੜੀ ਜਗ੍ਹਾ ਤੇ ਖੜੇ ਹੋ ਜੀ?
ਮੈਂ ਇੱਥੇ ਆਪਣੇ ਖੜੇ ਜੀ, ਇਹ ਕੀ ਨਾਮ, ਜਵੱਦੀ ਕੋਲ ਖੜੇ ਆ।
ਜਵੱਦੀ ਪੁਲ।
ਕੀ ਇੱਥੇ ਕੀ ਦੇਖਿਆ ਕੀ?
ਨਹਿਰ ਦੇ ਵਿੱਚ ਇੱਕ ਲਾਸ਼ ਪਈ ਹੈਗੀ ਆ।
ਅੱਛਾ ਜੀ।
ਹਾਂਜੀ।
ਪਤਾ ਲੱਗਿਆ ਜੀ ਕੌਣ ਨੇ?
ਹੁਣ ਇਹ ਪਤਾ ਨਹੀਂ ਵੀ ਹੈ ਕੌਣ ਹੈਗਾ, ਪਰ ਉਹਦੇ ਸਾਰੀ ਚਮੜੀ ਨੂੰ ਸਭ ਉੜੀ ਹੋਈ ਸਭ ਕੁਝ।
ਲੱਗਦਾ ਕਾਫੀ ਦਿਨ ਪੁਰਾਣੀ ਹੈ?
ਕਾਫੀ ਦਿਨ ਪੁਰਾਣੀ ਲੱਗ ਰਹੀ ਲਾਸ਼ ਪਈ ਹੈ।
ਅੱਛਾ, ਮੌਕੇ ਤੇ ਪੁਲਿਸ ਆ ਗਈ ਹੈ ਜੀ?
ਪੁਲਿਸ ਵੀ ਮੌਕੇ ਤੇ ਆ ਗਈ ਆ ਤੇ ਨਾਲੇ ਮੀਡੀਆ ਵਾਲੇ ਵੀ ਆਏ ਹੋਏ ਆ ਮੌਕੇ ਤੇ।
ਅੱਛਾ ਜੀ, ਕਿੰਨੇ ਕੁ ਲੋਕ ਨੇ ਇੱਥੇ?
ਇੱਥੇ ਤਾਂ ਮੈਂ ਖਰੇ 100-200 ਆਦਮੀ ਹੋਣਗੇ। ਉੱਥੇ ਵੀ ਖੜੇ ਆ, ਕਿ ਪੁਲ ਤੇ ਬਹੁਤ ਖੜੇ ਆ। ਪਰਲੇ ਪਾਸੇ ਵੀ ਖੜੇ ਆ।
ਕਿੰਨੀਆਂ ਡੈੱਡ ਬੋਡੀਆਂ ਨੇ ਜੀ ਵਿੱਚ?
ਇੱਕ ਬਈ ਇੱਕ ਡੈਡ ਬੋਡੀ ਪਈ ਹੈ। ਹਾਂਜੀ।